ਪੰਜਾਬ ਵਿੱਚ ਕਾਨੂੰਨ ਦੀ ਵਿਵਸਥਾ ਇੱਕ ਵਾਰ ਫੇਰ ਤੋਂ ਡਗਮਗਾਉਂਦੀ ਹੋਈ ਨਜ਼ਰ ਆ ਰਹੀ ਹੈ। ਆਏ ਦਿਨ ਹੀ ਲੁੱਟ ਖੋਹਾਂ ਦੀਆਂ ਤੇ ਗੋਲੀਆਂ ਚੱਲਣ ਦੇ ਮਾਮਲੇ ਫਿਰ ਤੋਂ ਵਾਪਰਨੇ ਸ਼ੁਰੂ ਹੋ ਗਏ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਅਧੀਨ ਆਉਂਦੇ ਪਿੰਡ ਮੈਣੀਆਂ ਦਾ ਹੈ, ਜਿੱਥੇ ਕਿ ਇੱਕ ਦੇਰ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਵਿੱਚ ਦੋ ਲੋਕ ਵੀ ਜ਼ਖਮੀ ਹੋ ਗਏ ਹਨ।
ਹਾਂਜੀ, ਕੀ ਹੋਇਆ ਜੀ ਤੁਹਾਡੇ?
ਸਰ, ਹਮ ਅਸੀਂ ਤੇ ਘਰ ਬੈਠੇ ਹਾਂ, ਸਾਨੂੰ ਤੇ ਪਤਾ ਨਹੀਂ ਇਹ ਗੱਲ ਦਾ। ਟਰਾਂਸਫਾਰਮਰ ਤੋਂ ਸੁੱਚ ਕੱਟਿਆ। ਇਹ ਬੱਚੇ ਸਾਡੇ ਬਾਹਰ ਹੈਗੇ ਸੀ ਤੇ ਸਾਡਾ ਤਾਂ ਕੋਈ ਝਗੜੇ ਵਾਲਾ ਹੈ ਹੀ ਨਹੀਂ ਗੱਲਬਾਤ। ਇਹਨਾਂ ਆ ਕੇ ਕਾਫੀ ਜਣੇ ਸੀ, ਆ ਕੇ ਗੋਲੀ ਸਿੱਧੀਆਂ ਗੋਲੀਆਂ ਮਾਰੀਆਂ ਜੀ। ਬੱਚੇ, ਨਿੱਕੇ ਨਿੱਕੇ ਬੱਚੇ ਜਿਹੜੇ ਬਿਲਕੁਲ ਮਾਂ ਬੱਚੇ ਆ। ਫਿਰ ਇਹਨਾਂ ਨੇ ਜਾਤੀ ਬਾਰੇ ਬੜਾ ਮਾੜੇ ਸ਼ਬਦ ਕਹੇ ਆ, ਚੂੜੇ ਚ ਕਹਿ ਕੇ, ਚੂੜੇ ਚ ਮਾਰ ਕਹਿ ਕੇ। ਅਸੀਂ ਇਹਨਾਂ ਨੂੰ ਬ- ਅਸੀਂ ਸਰ, ਮੈਂ ਕਿਹਾ ਦਿਹਾੜੀਦਾਰ ਬੰਦੇ ਆ, ਇਹ ਤਗੜੇ ਆ ਤੇ ਫਿਰ ਇਹ ਥੋੜਾ ਇੰਨਾ ਵੀ ਧੱਕਾ ਨਹੀਂ ਚਾਹੀਦਾ ਕਿ ਭਾਈ ਭਾਈ, ਦੋ ਜਣਿਆਂ ਦੇ ਗੋਲੀ ਲੱਗੀ।
ਕਿੰਨੇ ਜਣੇ ਦੀ ਗੋਲੀ ਲੱਗੀ ਹੈ ਜੀ? ਕੀ ਕਾਰਨ ਕੀ ਗੋਲੀ ਚਲਾਉਣ ਦਾ?
ਕਾਰਨ ਸਰ, ਉਹ ਹੰਕਾਰ ਆਪਣੇ ਆਪ, ਉਹਨਾਂ ਨੂੰ ਹੰਕਾਰ ਬਹੁਤ ਹੀ, ਅਸੀਂ ਤਗੜੇ ਹੈਗੇ ਆ। ਗਰੀਬ
ਕਿਹੜੇ ਪਿੰਡ ਦਾ ਮਾਮਲਾ ਹੋਇਆ ਤੇ ਕੌਣ ਬੰਦੇ ਨੇ ਗੋਲੀ ਚਲਾਈ ਹੈ?
ਸਰ, ਇੱਕ ਉਹ ਕਵਲ ਹੀ, ਹੋਰ ਇੱਕ ਲਵ, ਕੀ ਨਾਮ, ਲਵ ਹੈਗਾ ਜੀ, ਹੋਰ ਦੋ ਚਾਰ ਜਣੇ ਹੈਗੇ ਸੀ ਨਾਲ, ਹੋਰ ਬਾਹਰੋਂ ਮੁੰਡੇ ਸੱਦੇ ਸੀ ਸਰ, ਦੋ ਸੁਖਦੇਵ ਸਿੰਘ ਇੱਕ ਸਰਪੰਚ, ਮੌਜੂਦਾ ਸਰਪੰਚ।
ਬ੍ਰਾਹਮਣਾ ਜਿਹੜੀ ਇਹ ਗੋਲੀ ਚੱਲੀ ਹੈ ਤੇ ਉਹਦੀ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ, ਮੌਕੇ ਤੇ ਆਏ ਹਾਂ, ਉਸ ਹਿਸਾਬ ਨਾਲ ਦੇਖ ਕੇ ਤਾਂ ਫਿਰ ਦੱਸਦੇ ਹਾਂ ਤੁਹਾਨੂੰ। ਕਿੰਨੇ ਕਿੰਨੇ ਗੋਲੀ ਲੱਗੀ?
ਸਰ, ਕਿੰਨੇ ਜਣਾਂ ਦੇ ਗੋਲੀ ਲੱਗੀ ਸਰ?
ਦੋ ਦੋ ਬੰਦਿਆਂ ਦੇ, ਇੱਕ ਲੇਡੀ ਹੈ ਤੇ ਇੱਕ ਮੁੰਡਾ ਹੈ।
ਸਰ, ਕਿੰਨਾਂ ਨੇ ਗੋਲੀ ਕਿੰਨਾਂ ਨੇ ਚਲਾਈ, ਕੀ ਨਾਮ ਕੀ ਸਰ ਉਹਨਾਂ ਦਾ?
ਨਾਮ ਹੈਪੀ ਕਮ ਕਮਲ ਕਮਲਜੀਤ ਹੈਗਾ ਤੇ ਸਰਪੰਚ ਆ ਉਹਦਾ ਭਤੀਜਾ ਇਹ। ਬਾਕੀ ਹੁਣ ਇਹ ਇਹਨਾਂ ਦਾ ਬਿਆਨ ਲਿਖਦੇ ਆ, ਬਿਆਨ ਚੋਂ ਪਤਾ ਲੱਗੂਗਾ ਕਿਹੜੇ ਕਿਹੜੇ ਬੰਦੇ ਨਾਲ।